ਸਵੇਰੇ ਤੜਕੇ ਤੋਂ ਹੀ ਹੋ ਰਹੀ ਬਾਰਿਸ਼ ਕਾਰਨ ਮੀਰਥਲ ਵਿਖੇ ਬਣੇ ਆਮ ਆਦਮੀ ਕਲੀਨਿਕ ਦੀ ਬਣੀ ਬਿਲਡਿੰਗ ਅੰਦਰ ਪਾਣੀ ਜਾਣ ਨਾਲ ਬਹੁਤ ਜ਼ਿਆਦਾ ਚਿੱਕੜ ਹੋ ਗਿਆ, ਜਿਸ ਤੋਂ ਬਾਅਦ ਡਿਊਟੀ ਤੇ ਪਹੁੰਚੇ ਡਾਕਟਰ ਅਤੇ ਬਾਕੀ ਸਟਾਫ ਨੂੰ ਬੜੀ ਮੁਸ਼ੱਕਤ ਕਰਨ ਤੋਂ ਬਾਅਦ ਕਲੀਨਿਕ ਨੂੰ ਸਾਫ਼ ਕੀਤਾ ਗਿਆ। ਇਸ ਸੰਬੰਧੀ ਜਦੋਂ ਪਿੰਡ ਦੇ ਸਰਪੰਚ ਸੁਰਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਆਮ ਆਦਮੀ ਕਲੀਨਿਕ ਦੀ ਜੋ ਇਮਾਰਤ ਬਣਾਈ ਗਈ ਹੈ, ਉਹ ਸੜਕ ਤੋਂ ਬਹੁਤ ਨੀਵੀਂ ਹੈ, ਜਿਸ ਕਾਰਨ ਜਦੋਂ ਤੇਜ਼ ਬਾਰਿਸ਼ ਹੁੰਦੀ ਹੈ ਤਾਂ ਪਿੰਡ ਦਾ ਸਾਰਾ ਗੰਦਾ ਪਾਣੀ ਆਮ ਆਦਮੀ ਕਲੀਨਿਕ ਦੇ ਅੰਦਰ ਚਲਾ ਜਾਂਦਾ ਹੈ, ਜਿਸ ਕਾਰਨ ਇਹ ਪਰੇਸ਼ਾਨੀ ਦਾ ਸਬਬ ਬਣਦਾ ਹੈ। ਉਹਨਾਂ ਕਿਹਾ ਕਿ ਹਜੇ ਫਿਲਹਾਲ ਬਹੁਤ ਥੋੜੀ ਬਾਰਿਸ਼ ਹੋਈ ਹੈ, ਪਰ ਆਉਣ ਵਾਲੇ ਦਿਨਾਂ ਵਿੱਚ ਜ਼ਿਆਦਾ ਬਾਰਿਸ਼ ਹੋਣ ਦੇ ਅਸਾਰ ਹਨ। ਜੇਕਰ ਪ੍ਰਸ਼ਾਸਨ ਵੱਲੋਂ ਜਲਦੀ ਹੀ ਕੋਈ ਹੱਲ ਨਹੀਂ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਬਾਰਿਸ਼ ਦੇ ਕਾਰਨ ਵੱਡਾ ਨੁਕਸਾਨ ਵੀ ਹੋ ਸਕਦਾ ਹੈ।
ਪਿੰਡ ਮੀਰਥਲ ਵਿਖੇ ਮੁਹੱਲਾ ਕਲੀਨਿਕ ਬਣਾਇਆ ਗਿਆ, ਬਾਰਿਸ਼ ਤੋਂ ਬਾਅਦ ਸਵੇਰੇ ਕਿਹੋ ਜਿਹੇ ਹਾਲਾਤ ਨੇ ਇੱਥੇ?
ਹਾਲਾਤ ਰਮਨ ਜੀ ਇਸ ਤਰ੍ਹਾਂ ਹੈ ਕਿ ਅੱਜ ਬਾਰਿਸ਼ ਪਈ ਸੀਗੀ, ਬਰਸਾਤ 'ਚ ਬਾਰਿਸ਼ ਚਲੋ ਹੋਈ ਨਹੀਂ, ਅੱਜ ਬਾਰਿਸ਼ ਪਈ ਸੀਗੀ। ਜਿੰਨਾ ਸਾਡੇ ਪਿੰਡ ਦਾ ਪਾਣੀ ਸੀਗਾ ਸੜਕ ਦਾ, ਸਾਰੇ ਦਾ ਸਾਰਾ ਵਹਾਵ ਜਿਹੜਾ ਉਹਦਾ ਆਮ ਆਦਮੀ ਕਲੀਨਿਕ ਦੇ ਵੱਲ ਨੂੰ ਕੀਤੇ ਦਾ, ਜਿਹੜਾ ਕਿ ਸਾਰਾ ਪਾਣੀ ਜਿਹੜਾ ਆ ਉਹ ਆਮ ਆਦਮੀ ਕਲੀਨਿਕ ਦੇ ਅੰਦਰ ਚਲਾ ਗਿਆ।
ਜੀ।
ਜਿਸ ਵੇਲੇ ਸਵੇਰੇ ਡਾਕਟਰ ਆਏ ਆ, ਡਾਕਟਰਾਂ ਨੇ ਦੇਖਿਆ ਕਿ ਅੰਦਰ ਪਾਣੀ ਪਾਣੀ ਔਰ ਮਿੱਟੀ ਕਿੰਨੀ ਲੱਗੀ ਦੀ ਸੀਗੀ, ਜੋ ਕਿ ਆਮ ਆਦਮੀ ਕਲੀਨਿਕ ਨੂੰ ਉੱਥੇ ਬਹੁਤ ਜ਼ਿਆਦਾ ਫਰਕ ਪਿਆ ਹੈ।
ਜੀ।
ਸਾਡੀ ਪ੍ਰਸ਼ਾਸਨ ਅੱਗੇ ਪੁਰਜੋਰ ਬੇਨਤੀ ਹੈ ਕਿ ਬਹੁਤ ਵਧੀਆ ਇੱਕ ਉਪਰਾਲਾ ਕੀਤੇ ਦਾ, ਜੋ ਲੋਕਾਂ ਨੂੰ ਮੁਫਤ ਦਵਾਈਆਂ ਮਿਲਦੀਆਂ ਉੱਥੇ, ਅਤੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਸ ਮਸਲੇ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਏ, ਤਾਂ ਜੋ ਅੱਗੇ ਬਰਸਾਤ ਆ, ਜ਼ਿਆਦਾ ਬਾਰਿਸ਼ ਦੇ ਨਾਲ ਉੱਥੇ ਕੋਈ ਵੀ ਨੁਕਸਾਨ ਹੋ ਸਕਦਾ ਹੈ, ਅਤੇ ਕਿਰਪਾ ਕਰਕੇ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਜੀ।